ਵੀ ਮੈਨੂੰ 15 ਸਾਲ ਹੋ ਗਏ ਸੀ ਤਕਲੀਫ ਨੂੰ ਤਾਂ, ਤੇ ਹੁਣ ਮੈਂ ਬਿਲਕੁਲ ਠੀਕ ਆ। ਜਦੋਂ ਦਾ ਵੀ ਨਾਗਪਾਲ ਕੇ ਗੋਡੇ ਚੇਂਜ ਕਰਾਏ ਆ ਨਾ, ਉਦੋਂ ਦੀ ਮੈਂ ਬਿਲਕੁਲ ਠੀਕ ਆ। ਤਾਂ ਸਾਰਾ ਕੰਮ ਕਰਦੀ ਆ, ਧਾਰਾਂ ਵੀ ਕੱਢਦੀ ਆ, ਸਾਰਾ ਕੰਮ ਕਰਦੀ ਆ। ਮੇਰਾ ਨਾਮ ਗੁਰਮੀਤ ਕੌਰ, ਪਿੰਡ ਮੇਰਾ ਮੜਾਕ ਆ। ਵੀ ਮੈਨੂੰ 15 ਸਾਲ ਹੋ ਗਏ ਸੀ ਤਕਲੀਫ ਨੂੰ, ਤੇ ਵੀ ਮੈਨੂੰ ਬਹੁਤ ਦਿੱਕਤ ਸੀ ਤੁਰਨ ਫਿਰਨ ਦੀ ਵੀ, ਕੰਮ ਕਰਨ ਦੀ ਵੀ, ਬੈਠਣ ਉੱਠਣ ਦਾ ਵੀ ਬਹੁਤ ਔਖਾ ਲੱਗਦਾ ਸੀਗਾ। ਵੀ ਤੋਰਾ ਫੇਰਾ ਮੈਥੋਂ ਹੁੰਦਾ ਨਹੀਂ ਸੀ ਇੰਨਾ। ਧਾਰਾਂ ਕੱਢਣ ਜਾਂਦੀ ਵੀ ਬਹੁਤ ਮੁਸ਼ਕਲ ਨਾਲ ਜਾਂਦੀ ਸੀਗੀ, ਪੀੜ੍ਹੀ ਤੇ ਬੈਠ ਕੇ ਧਾਰਾਂ ਕੱਢਦੀ ਸੀਗੀ। ਤੇ ਹੁਣ ਮੈਂ ਬਿਲਕੁਲ ਠੀਕ ਆ। ਜਦੋਂ ਦਾ ਵੀ ਨਾਗਪਾਲ ਕੇ ਗੋਡੇ ਚੇਂਜ ਕਰਾਏ ਆ ਨਾ, ਉਦੋਂ ਦੀ ਮੈਂ ਬਿਲਕੁਲ ਠੀਕ ਆ। ਤੇ ਵੀ ਮੈਂ ਬਹੁਤ ਵਧੀਆ ਸਾਰਾ ਕੰਮ ਕਰਦੀ ਆ, ਕੋਈ ਮੈਨੂੰ ਦਿੱਕਤ ਨਹੀਂ, ਉੱਠਣ ਦਾ ਨਹੀਂ, ਬੈਠਣ ਦਾ ਨਹੀਂ ਗਾ, ਵੀ ਬਿਨਾਂ ਸਹਾਰੇ ਤੋਂ ਸਾਰਾ ਕੰਮ ਕਰਦੀ। ਜਦੋਂ ਉੱਥੇ ਮੈਂ ਹਸਪਤਾਲ 'ਚ ਸੀ, ਉਦੋਂ ਡਾਕਟਰ ਦਾ ਵੀ ਸੁਭਾਅ ਬਹੁਤ ਵਧੀਆ ਸੀਗਾ, ਬਹੁਤ ਵਧੀਆ ਗੱਲ ਸੁਣੀ ਉਹਨਾਂ ਨੇ ਸਾਡੀ, ਵਧੀਆ ਇਲਾਜ ਕੀਤਾ। ਤੇ ਸਾਰੇ ਸਟਾਫ ਦਾ ਹੀ ਧੰਨਵਾਦ ਕਰਦੇ ਆ ਵੀ ਬਹੁਤ ਵਧੀਆ ਸਾਨੂੰ ਉਹਨਾਂ ਨੇ ਗੋਡੇ ਚੇਂਜ ਕੀਤੇ ਤੋਂ ਸੇਵਾ ਕੀਤੀ ਵਧੀਆ, ਵੀ ਬਹੁਤ ਵਧੀਆ ਹੀ ਕੀਤਾ ਸਾਰਾ। ਅਸੀਂ ਉਹਨਾਂ ਨੂੰ ਇਹੀ ਸਲਾਹ ਦਿੰਦੇ ਰਹੇ ਵੀ ਉੱਥੇ ਨਾਗਪਾਲ ਦੇ ਗੋਡੇ ਵਧੀਆ ਪੈਂਦੇ ਆ, ਰੋਬਟ ਨਾਲ ਵੀ ਪੈਂਦੇ ਆ, ਜੇ ਊਂ ਵੀ ਪਾਉਣੇ ਹੋਣ ਊਂ ਵੀ ਉਹ ਵਧੀਆ ਪਾਉਂਦੇ ਆ। ਵੀ ਤੁਸੀਂ ਉੱਥੇ ਕੇਰਾਂ ਇੱਕ ਵਾਰ ਉੱਥੇ ਜਾਓ, ਵੀ ਤੁਹਾਨੂੰ ਫਿਰ ਪਤਾ ਲੱਗ ਜੂਗਾ, ਵੀ ਉਹ ਦੱਸ ਦੇਣਗੇ ਵੀ ਕੀ ਕਰਨਾ ਕੀ ਨਹੀਂ। ਤੇ ਵੀ ਜਾਣੀ ਵੀ ਸਾਨੂੰ ਤਾਂ ਡਾਕਟਰ ਬਹੁਤ ਵਧੀਆ ਲੱਗਿਆ।